ਬੇਨਤੀ ਹੈ, ਅਸੀਂ ਸਾਰੇ ਭਾਰਤ ਦੇਸ਼ ਦੇ ਵਾਸੀ ਹਾਂ ਤੇ ਅਸੀਂ ਭਾਰਤ ਦੇਸ਼ ਨੂੰ ਬਹੁਤ ਪਿਆਰ ਕਰਦੇ ਹਾਂ। ਇਹ ਜਿਹੜਾ ਸਾਡਾ ਦੇਸ਼ ਆ, ਸਾਰਿਆਂ ਦਾ ਸਾਂਝਾ ਦੇਸ਼ ਹੈ ਤੇ ਬੀਜੇਪੀ ਜਿਸ ਨੇ ਹਮੇਸ਼ਾ ਹੀ ਫਿਰਕੂ ਰਾਜਨੀਤੀ ਕੀਤੀ ਹੈ, ਧਰਮਾਂ ਜਾਤਾਂ ਪਾਤਾਂ ਦੀ ਰਾਜਨੀਤੀ ਕੀਤੀ ਹੈ ਔਰ ਉਹਨਾਂ ਨੇ ਜੋ ਸਾਡੇ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ ਜੀ, ਉਹਨਾਂ ਨੇ ਬੜਾ ਮੰਦਭਾਗਾ ਜਿਹੜਾ ਬਿਆਨ ਹੈ ਉਹ ਸੰਸਦ ਦੇ ਵਿੱਚ ਵੀ ਦਿੱਤਾ ਹੈ ਕਿ ਅੱਜ ਕੱਲ੍ਹ ਜਿਹੜਾ ਜ਼ਮਾਨਾ ਹੈ, ਮਾਡਰਨ ਜ਼ਮਾਨੇ ਤੋਂ ਕੁਝ ਲੋਕ ਜਿਹੜਾ ਹੈਗਾ ਫੈਸ਼ਨ ਬਣ ਗਿਆ, ਅੰਬੇਦਕਰ, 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 ਅੰਬੇਦਕਰ ਕਰਦੇ ਆ। ਜੇਕਰ ਉਹ ਇੰਨੇ ਵਾਰੀ ਰਾਮ ਰਾਮ ਦਾ ਨਾਂ ਲੈਣ ਤਾਂ ਉਹ ਸੱਤ ਜਨਮ ਸੁਧਰ ਸਕਦੇ ਆ। ਸੋ ਆਪਾਂ ਸਾਰੇ ਸਿਆਣੇ ਆ, ਅੰਬੇਦਕਰ ਜੀ ਜਿਨ੍ਹਾਂ ਨੇ ਸਾਡਾ ਸੰਵਿਧਾਨ ਰਚਿਆ ਹੈ, ਕੁੱਲੀਆਂ ਦੇ ਵਿੱਚ ਪੈਦਾ ਹੋਇਆ ਇਨਸਾਨ, ਉਸ ਨੇ ਸਾਡੇ ਦੇਸ਼ ਨੂੰ ਬੇਹੱਦ ਖੂਬਸੂਰਤ ਜਿਹੜਾ ਸੰਵਿਧਾਨ ਉਹ ਦਿੱਤਾ ਹੈ ਔਰ ਉਸ ਸੰਵਿਧਾਨ ਦੀ ਬਦੌਲਤ ਸਾਡਾ ਦੇਸ਼ ਸਾਰਾ ਚੱਲ ਰਿਹਾ। ਅਮਿਤ ਸ਼ਾਹ ਜੀ ਨੂੰ ਜੇਕਰ ਉਹ ਸੰਸਦ ਮੈਂਬਰ ਬਣੇ ਨੇ ਤਾਂ ਉਹ ਵੀ ਭਾਰਤੀ ਸੰਵਿਧਾਨ ਦੇ ਮੁਤਾਬਕ ਬਣੇ ਆ। ਸੋ ਇਸ ਕਰਕੇ ਅਸੀਂ ਤਾਂ ਭਾਈ ਹਰ ਸਾਹ ਦੇ ਨਾਲ ਅੰਬੇਦਕਰ ਅੰਬੇਦਕਰ ਕਰਦੇ ਆ, ਅਸੀਂ ਹਰ ਸਾਹ ਦੇ ਨਾਲ ਭਗਤ ਸਿੰਘ ਭਗਤ ਸਿੰਘ ਕਰਦੇ ਆ, ਅਸੀਂ ਹਰ ਸਾਹ ਦੇ ਨਾਲ ਕਰਤਾਰ ਸਿੰਘ ਸਰਾਭਾ ਸਰਾਭਾ ਕਰਦੇ ਆ। ਸੋ ਇਸ ਕਰਕੇ ਉਹ ਸਾਡਾ ਅਨਮੋਲ ਸਰਮਾਇਆ ਸਾਡੇ ਦੇਸ਼ ਦਾ, ਜਿਨ੍ਹਾਂ ਕਰਕੇ ਸਾਡਾ ਦੇਸ਼ ਆਜ਼ਾਦ ਹੋਇਆ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਸੰਵਿਧਾਨ ਰਚਿਆ। ਅਸੀਂ ਅੱਜ ਵੀ ਉਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਕੱਲ੍ਹ ਵੀ ਉਹਨਾਂ ਦਾ ਸਤਿਕਾਰ ਕਰਾਂਗੇ। ਸਾਡਾ ਜਿਹੜਾ ਸਿਰ ਹੈ ਸਾਡੇ ਸਾਰਿਆਂ ਦਾ, ਉਹਨਾਂ ਅੱਗੇ ਹਮੇਸ਼ਾ ਝੁਕਦਾ ਰਹੇਗਾ। ਉਹ ਸਾਡੇ ਦੇਸ਼ ਦੇ ਅਨਮੋਲ ਰਤਨ ਨੇ, ਮਹਾਨ ਵਿਅਕਤੀ ਨੇ ਅੰਬੇਦਕਰ ਜੀ। ਉਹਨਾਂ ਬਾਰੇ ਇਸ ਤਰ੍ਹਾਂ ਦੀਆਂ ਅਪਮਾਨਜਨਕ ਟਿੱਪਣੀਆਂ ਕਰਨਾ ਬੇਹੱਦ ਸ਼ਰਮਨਾਕ ਹੈ ਤੇ ਅੱਜ ਅਸੀਂ ਇਸੇ ਰੋਹ ਦੇ ਵਿੱਚ ਆਮ ਆਦਮੀ ਪਾਰਟੀ ਸਾਰੇ ਪੰਜਾਬ ਦੇ ਵਿੱਚ ਅਮਿਤ ਸ਼ਾਹ ਦੇ ਪੁਤਲੇ ਫੂਕ ਰਹੀ ਹੈ। ਇਸੇ ਲੜੀ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਸਾਰੇ ਸੰਗਠਨ ਵੱਲੋਂ ਬਠਿੰਡੇ ਦੇ ਵਿੱਚ ਸਾਰੇ ਸਾਡੇ ਸੰਗਠਨ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨਾਂ ਵੱਲੋਂ ਮਿਲ ਕੇ ਅੱਜ ਦਾ ਪ੍ਰੋਟੈਸਟ ਰੱਖਿਆ ਗਿਆ। ਅਮਿਤ ਸ਼ਾਹ ਦਾ ਪੁਤਲਾ ਜਿਹੜਾ ਉਸ ਨੂੰ ਫੂਕਿਆ ਜਾਊਗਾ ਤੇ ਨਾਲ ਹੀ ਇਸ ਮੁੱਦੇ ਤੇ ਅਗਲੀ ਰਣਨੀਤੀ ਜਿਹੜੀ ਹੈਗੀ ਆ ਉਹ ਤੈਅ ਕੀਤੀ ਜਾਊਗੀ।
ਬੀਜੇਪੀ ਵੱਲੋਂ ਕਿਹਾ ਜਾ ਰਿਹਾ ਵੀ ਸਾਡਾ ਜਿਹੜਾ ਬਿਆਨ ਹੈ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਉਹਨਾਂ ਨੂੰ ਤਾਂ ਇਹ ਗੱਲ ਕਹਿਣ ਦੀ ਆਦਤ ਆ ਜੀ, ਕਦੇ ਕੰਗਣਾ ਰਣੌਤ ਕਹਿ ਜਾਂਦੀ ਹੈ ਮੇਰਾ ਬਿਆਨ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਕਿਤੇ ਮੋਦੀ ਸਾਹਿਬ ਕਹਿ ਜਾਂਦੇ ਆ, ਕਿਉਂਕਿ ਉਹ ਜਿਹੜਾ ਉਹਨਾਂ ਦੀ ਜਿਹੜੀ ਆਈਡੀਓਲੋਜੀ ਹੈ ਉਹ ਹਮੇਸ਼ਾ ਹੀ ਉਹ ਜਿਹੜੀ ਹੈਗੀ ਹੈ ਦੇਸ਼ ਵਿਰੋਧੀ ਰਹੀ ਹੈ। ਉਹ ਹਮੇਸ਼ਾ ਹੀ ਧਰਮ ਜਾਤ ਪਾਤ ਦੇ ਨਾਂ ਤੇ ਉਹਨਾਂ ਨੇ ਰਾਜਨੀਤੀ ਕੀਤੀ ਹੈ। ਸੋ ਅਸੀਂ ਕਹਿੰਦੇ ਆ ਕਿ ਦੇਸ਼ ਸਾਰਿਆਂ ਦਾ ਸਾਂਝਾ ਹੈ। ਦੇਸ਼ ਹਿੰਦੂ ਦਾ ਵੀ ਹੈ, ਮੁਸਲਮਾਨ ਦਾ ਵੀ ਹੈ, ਸਿੱਖ ਦਾ ਵੀ ਹੈ, ਈਸਾਈ ਦਾ ਵੀ ਹੈ, ਹਰੇਕ ਜਿਹੜਾ ਕੋਈ ਐਸਸੀ ਭਰਾ ਉਹਦਾ ਵੀ ਹੈ, ਬੀਸੀ ਭਰਾ ਉਹਦਾ ਵੀ ਹੈ। ਅਸੀਂ ਇਨਸਾਨੀਅਤ ਦੀ ਗੱਲ ਕਰਨੀ ਹੈ। ਅੱਜ ਦੇ ਯੁੱਗ ਦੇ ਵਿੱਚ ਜਿਹੜੀ ਹੈਗੀ ਆ ਇਨਸਾਨੀਅਤ ਯੁੱਗ ਹੈ, ਧਰਮਾਂ ਜਾਤਾਂ ਪਾਤਾਂ ਦੀ ਰਾਜਨੀਤੀ ਖਤਮ ਹੋ ਗਈ। ਬੀਜੇਪੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਠੀਕ ਹੈ, ਕੋਈ ਜ਼ਮਾਨਾ ਸੀਗਾ ਉਹ ਧਰਮ ਦੀ ਰਾਜਨੀਤੀ ਕਰਕੇ ਉਹ ਦੇਸ਼ ਦੇ ਵਿੱਚ ਗੱਦਾ ਤੇ ਸਥਾਪਿਤ ਹੋ ਗਏ, ਪਰ ਅੱਜ ਮੈਂ ਮਹਿਸੂਸ ਕਰਦਾ ਕਿ ਜਿਸ ਧਰਮ ਦੇ ਨਾਂ ਤੇ, ਧਰਮ ਜਾਤ ਦੇ ਨਾਂ ਤੇ ਜਿਹੜੀ ਬੀਜੇਪੀ ਦੇਸ਼ ਦੀ ਸੱਤਾ ਦੇ ਵਿੱਚ ਆਈ ਹੈ, ਇਹਨਾਂ ਗੱਲਾਂ ਕਰਕੇ ਅੱਜ ਜਿਹੜਾ ਬੀਜੇਪੀ ਦਾ ਗ੍ਰਾਫ ਹੈ ਆਮ ਲੋਕਾਂ ਦੇ ਵਿੱਚ, ਇਨਸਾਫ ਪਸੰਦ ਲੋਕਾਂ ਦੇ ਬਹੁਤ ਥੱਲੇ ਜਾ ਰਿਹਾ ਹੈ। ਦੇਸ਼ ਦੇ ਲੋਕ ਮਹਿਸੂਸ ਕਰਦੇ ਆ ਕਿ ਅੱਜ ਸਿਸਟਮ ਨੂੰ ਸੁਧਾਰਨ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਜਾਤਾਂ ਪਾਤਾਂ ਦੀ ਗੱਲ ਕਰਨੀ ਚਾਹੀਦੀ ਹੈ।
ਹੁਣ ਜਿਵੇਂ ਕਹੀ ਜਾਂਦੇ ਵੀ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਤੇ ਉਹਨਾਂ ਕੋਲ ਤਾਂ ਵੀਡੀਓ ਰਿਕਾਰਡਿੰਗ ਸਾਰੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਉਹ ਤਾਂ ਔਨ the record ਪਿਆ ਹੋਵੇਗਾ।
ਜਿਹੜਾ ਸੰਸਦ ਆ ਜੀ, ਜੇ ਤਾਂ ਕੋਈ ਆਮ ਆਪਾਂ ਗੱਲ ਕਰਦੇ ਹਾਂ, ਉਹਨੂੰ ਤੋੜਿਆ ਮਰੋੜਿਆ ਜਾ ਸਕਦਾ ਹੈ।
ਜਿਹੜਾ ਸੰਸਦ ਹੈ, ਜਿੱਥੇ ਕਿ ਕੱਲਾ ਕੱਲਾ ਸਾਹ ਵੀ ਨੋਟ ਕੀਤਾ ਜਾਂਦਾ ਹੈ, ਕਿਹੜੇ ਜ਼ਿੰਮੇਵਾਰ ਐਮਪੀ ਨੇ ਕੀ ਕਿਹਾ, ਕਦੋਂ ਕਿਹਾ, ਸਾਰਾ ਕੁਝ ਨੋਟ ਕੀਤਾ ਜਾਂਦਾ ਹੈ। ਜੇਕਰ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਤਾਂ ਉਹ ਜਿਹੜੀ ਆਪਦੀ ਪ੍ਰੋਸੀਡਿੰਗ ਹੈ, ਜੋ ਲੋਕ ਸਭਾ ਦੇ ਵਿੱਚ ਸਾਰਾ ਰਿਕਾਰਡ ਦਰਜ ਹੈ, ਉਸ ਨੂੰ ਜਾਰੀ ਕਰ ਦੇਣ। ਸੋ ਜਿਹੜਾ ਤੋੜ ਮਰੋੜ ਕੇ ਪੇਸ਼ ਆਮ ਆਮ ਤੌਰ ਤੇ ਹੋ ਸਕਦਾ ਹੈ, ਸੰਸਦ ਦੇ ਵਿੱਚ ਜਿਹੜੀ ਬਿਆਨਬਾਜ਼ੀ ਹੁੰਦੀ ਹੈ, ਉਸ ਨੂੰ ਤੋੜ ਮਰੋੜ ਕੇ ਪੇਸ਼ ਨਹੀਂ ਕੀਤਾ ਜਾ ਸਕਦਾ।